ਪੰਜਾਬ ਸਰਕਾਰ ਦੀ ਰੋਸ਼ਨ ਪੰਜਾਬ ਸਕੀਮ ਤਹਿਤ ਸਰਦੂਲਗੜ੍ਹ ਹਲਕੇ ਨੂੰ ਬਿਜਲੀ ਪ੍ਰਬੰਧਾਂ ਲਈ ਮਿਲੀ 23.60 ਕਰੋੜ ਦੀ ਗਰਾਂਟ। ਇਹ ਗਰਾਂਟ ਮਿਲਣ ਤੋਂ ਬਾਅਦ ਜਿੱਥੇ ਬਿਜਲੀ ਬੋਰਡ ਦੇ ਟਰਾਂਸਫਾਰਮਰਾਂ ਦਾ ਨਵੀਨੀਕਰਨ ਕੀਤਾ ਜਾਵੇਗਾ, ਉੱਥੇ ਹੀ ਬਿਜਲੀ ਪ੍ਰਬੰਧਾਂ ਨੂੰ ਹੋਰ ਸੁਖਾਲਾ ਬਣਾਉਣ ਲਈ ਪ੍ਰਬੰਧ ਕੀਤੇ ਜਾਣਗੇ। ਇਸੇ ਸਕੀਮ ਤਹਿਤ ਅੱਜ ਬਿਜਲੀ ਬੋਰਡ ਦੇ ਅਫਸਰਾਂ, ਨਗਰ ਪੰਚਾਇਤ ਦੇ ਪ੍ਰਧਾਨ ਅਤੇ ਐਮਸੀ ਸਾਹਿਬਾਨਾਂ, ਸਰਕਾਰ ਦੇ ਆਗੂਆਂ ਨੇ ਅੱਜ ਨਵੇਂ ਟਰਾਂਸਫਾਰਮਰ ਰਖਵਾ ਕੇ ਇਸ ਸਕੀਮ ਦਾ ਸਰਦੂਲਗੜ੍ਹ ਵਿੱਚ ਆਗਾਜ਼ ਕੀਤਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਬਿਜਲੀ ਬੋਰਡ ਦੇ ਐਸਡੀਓ, ਨਗਰ ਪੰਚਾਇਤ ਪ੍ਰਧਾਨ ਅਤੇ ਹੋਰ ਆਗੂਆਂ ਨੇ ਕੀ ਕਿਹਾ, ਆਓ ਸੁਣਦੇ ਹਾਂ ਸਾਡੀ ਇਸ ਰਿਪੋਰਟ ਵਿੱਚ।
ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ, ਪਾਵਰਕਾਮ ਦੇ ਮੈਨੇਜਮੈਂਟ, ਸਾਡੇ ਬਹੁਤ ਹੀ ਮਿਹਨਤੀ ਸਾਡੇ ਐਕਸੀਅਨ ਸਾਹਿਬ ਸੁਧੀਰ ਕੁਮਾਰ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਸਾਹਿਬ ਤੇ ਜਿਨ੍ਹਾਂ ਦੇ ਉਦਮ ਸਦਕਾ ਯੂਐਲਬੀ ਸਕੀਮ ਅਧੀਨ ਅਸੀਂ 23 ਕਰੋੜ ਤੇ 60 ਲੱਖ ਰੁਪਈਆ ਸਬ ਡਿਵੀਜ਼ਨ ਸਰਦੂਲਗੜ੍ਹ ਦੇ ਵਿੱਚ ਖਰਚਿਆ ਜਾਊਗਾ, ਜਿਹਦੇ ਵਿੱਚ ਸਾਡੇ ਪਾਵਰ ਟਰਾਂਸਫਾਰਮਰ ਹੈ 66 ਕੇਵੀ ਗ੍ਰਿਡ ਦੇ ਵਿੱਚ 20 ਐਮਵੀਏ ਤੋਂ 31.5 ਐਮਵੀਏ ਹੋਊਗਾ ਤੇ ਝੁਨੀਰ ਤੋਂ ਜਿਹੜੀ ਸਾਡੀ 66 ਕੇਵੀ ਲਾਈਨ ਆਉਂਦੀ ਹੈ, ਉਹਦੀ ਕਪੈਸਿਟੀ ਵਧਾਈ ਜਾਊਗੀ ਤੇ ਸਰਦੂਲਗੜ੍ਹ ਸ਼ਹਿਰ ਦੇ ਵਿੱਚ 15 ਨਵੇਂ ਟਾਹਾਂ ਤੇ 11 ਵੱਡੇ ਟਾਹਾਂ ਕੀਤੇ ਜਾਣਗੇ। ਇਹ ਸਾਰੀ ਪ੍ਰੋਜੈਕਟ ਤੇ 23 ਕਰੋੜ ਤੇ 60 ਲੱਖ ਦੇ ਲਗਭਗ ਮਤਲਬ ਮਹਿਕਮੇ ਦਾ ਖਰਚਾ ਹੋਊ, ਜਿਹਦੇ ਨਾਲ ਖਪਤਕਾਰਾਂ ਦੀ ਬਿਜਲੀ ਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਹੋਊਗਾ ਤੇ ਮਹਿਕਮੇ ਦੇ ਸਿਸਟਮ ਵੀ ਅਪਰੂਵ ਹੋ ਜਾਊਗਾ।
ਐਸਡੀਓ ਸਾਹਿਬ, ਜਿਹੜੇ ਤੁਸੀਂ ਸ਼ਹਿਰ 'ਚ ਨਵੇਂ ਪੁਰਾਣੇ ਲਾਉਣੇ ਆ, ਉਹਦਾ ਕੋਈ ਏਰੀਆ ਸਿਲੈਕਟ ਹੈਗਾ ਜੀ, ਕਿਵੇਂ ਹੈ?
ਏਰੀਆ ਲਗਭਗ ਸਾਡੇ ਕੋਲ ਸਿਲੈਕਟ ਹੈ ਤੇ ਅਸੀਂ ਜਿੱਥੇ ਜਿੱਥੇ ਵੋਲਟੇਜ ਦੀ ਦਿੱਕਤ ਹੈ, ਉੱਥੇ ਉੱਥੇ ਅਸੀਂ ਲਗਾਵਾਂਗੇ ਟਾਹਾਂ ਤੇ ਜਿੱਥੇ ਵੀ ਸਾਨੂੰ ਲੋੜ ਪਈ ਐਮਐਲਏ ਸਾਹਿਬ ਦੀ ਤੇ ਸਾਡੇ ਨਗਰ ਪੰਚਾਇਤ ਦੇ ਐਮਸੀ ਪ੍ਰਧਾਨ ਜੀ, ਐਮਸੀ ਸਾਹਿਬਾਨਾਂ ਦੀ ਜ਼ਰੂਰਤ ਪਈ, ਅਸੀਂ ਇਹਨਾਂ ਦੀ ਮਦਦ ਲੈ ਕੇ ਮਹਿਕਮੇ ਦਾ ਕੰਮ ਸਮੇਂ ਸਿਰ ਨੇਪਰੇ ਚਾੜਾਂਗੇ।
ਐਸਡੀਓ ਸਾਹਿਬ, ਭਾਵੇਂ ਬਿਜਲੀ ਬੋਰਡ ਸ਼ਹਿਰ ਦੇ ਜਿਹੜੇ ਟਰਾਂਸਫਾਰਮਰ ਹੈ ਜਾਂ ਲਾਈਨਾਂ ਹੈ, ਇਹਨਾਂ ਵਾਸਤੇ ਫੰਡ ਆ ਗਿਆ, ਪਰ ਜਿਹੜੀ ਬਿਜਲੀ ਵਿਭਾਗ ਦੀ ਜਿਹੜੀ ਬਿਲਡਿੰਗ ਹੈ, ਉਹ ਵੀ ਖਸਤਾ ਹਾਲ ਹੋਈ ਪਈ ਹੈ ਔਰ ਜਿਹੜਾ ਗ੍ਰਿਡ ਬਣਿਆ ਹੈ, ਉੱਥੇ ਵੀ ਕਾਫੀ ਖਸਤਾ ਹਾਲ ਹੈ। ਉਸ ਬਾਰੇ ਵੀ ਕੋਈ ਸਰਕਾਰ ਵੱਲੋਂ ਕੋਈ ਫੰਡ ਆਇਆ ਜਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜਿਹੜੀ 2023 ਚ ਆਪਣੇ ਘੱਗਰ ਦਰਿਆ 'ਚ ਫਲੱਡ ਆਇਆ ਸੀਗਾ, ਉਸ ਸਮੇਂ ਦੌਰਾਨ ਸਾਡੇ ਉੱਚ ਅਧਿਕਾਰੀਆਂ ਨੇ ਦਫ਼ਤਰ ਦੀ ਬਿਲਡਿੰਗ ਤੇ 66 ਕੇਵੀ ਗ੍ਰਿਡ ਸਰਦੂਲਗੜ੍ਹ ਦੀ ਬਿਲਡਿੰਗ ਦੇ ਪ੍ਰੋਜੈਕਟ ਬਣਾਉਣ ਲਈ ਸਿਵਲ ਸਾਡੇ ਮਹਿਕਮੇ ਨੂੰ ਕਿਹਾ ਗਿਆ ਸੀਗਾ। ਉਹ ਹਲੇ ਕੰਮ ਪਾਈਪਲਾਈਨ ਦੇ ਵਿੱਚ ਹੀ ਹੈ ਤੇ ਉਹ ਉੱਚ ਅਧਿਕਾਰੀ ਜੇ ਸਾਡੀ ਮੈਨੇਜਮੈਂਟ ਦੇ ਅੰਡਰ ਆਉਂਦਾ ਹੈ ਤੇ ਉਹ ਜਿਵੇਂ ਕੋਈ ਸਿਸਟਮ ਅੱਗੇ ਚੱਲੂਗਾ, ਮਨਜ਼ੂਰ ਹੋ ਜੂ ਬਿਲਡਿੰਗ ਤੇ ਸਾਡੀ ਗ੍ਰਿਡ ਨਵਾਂ ਬਣ ਜੂਗਾ।
ਕੀ ਉਮੀਦ ਹੈ ਜੀ, ਕਦੋਂ ਤੱਕ ਇਹ ਜਿਹੜਾ ਕੰਮ ਹੈ ਸ਼ੁਰੂ ਹੋਊਗਾ, ਬਿਲਡਿੰਗ ਦਾ ਖਾਸ ਕਰਕੇ?
ਬਿਲਡਿੰਗ ਦਾ ਕੰਮ ਇਹ ਸਾਡੇ ਮਤਲਬ ਉੱਚ ਅਧਿਕਾਰੀ ਅਤੇ ਸਿਵਲ ਮਹਿਕਮੇ ਵਾਲੇ ਹੀ ਦੱਸ ਸਕਦੇ ਨੇ ਸਹੀ ਟਾਈਮ ਤਾਂ, ਪਰ ਸਾਡੇ ਵੱਲੋਂ ਜੋ ਲਿਖਤੀ ਰੂਪ 'ਚ ਅਸੀਂ ਦੇਣਾ ਸੀਗਾ ਸਬ ਡਿਵੀਜ਼ਨ ਵੱਲੋਂ ਤੇ ਸਾਡੀ ਡਿਵੀਜ਼ਨ ਦਫ਼ਤਰ ਵੱਲੋਂ, ਸਾਡੇ ਐਕਸੀਅਨ ਸਾਹਿਬ ਸ੍ਰੀ ਇੰਜੀਨੀਅਰ ਸੁਧੀਰ ਕੁਮਾਰ ਜੀ ਨੇ ਪੂਰਾ ਮਤਲਬ ਕਿ ਅਸੀਂ ਆਪਦੇ ਵੱਲੋਂ ਲੈਟਰ ਪੱਤਰ ਲਿਖੇ ਹੋਏ ਨੇ ਤੇ ਸਾਨੂੰ ਉਮੀਦ ਹੈ ਵੀ ਛੇਤੀ ਕੰਮ ਸਟਾਰਟ ਹੋ ਜਾਊਗਾ ਉਹ ਵੀ।
ਅਸੀਂ ਸਭ ਤੋਂ ਪਹਿਲਾਂ ਸਾਡੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਬਣਾਲੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਬਿਜਲੀ ਦੇ ਵਿੱਚ ਤਕਰੀਬਨ 23 ਕਰੋੜ 60 ਲੱਖ ਰੁਪਇਆ ਦੇ ਕੇ ਸਰਦੂਲਗੜ੍ਹ ਨੂੰ ਜਿੱਥੇ ਵੋਲਟੇਜ ਘੱਟ ਹੈ, ਉਹਦੀ ਪੂਰਤੀ ਪੂਰੀ ਕੀਤੀ ਜਾਵੇਗੀ। ਜਿਵੇਂ ਕਿ ਸਾਡੇ ਐਸਡੀਓ ਸਾਹਿਬ ਮਨਜੀਤ ਸਿੰਘ ਜੀ ਨੇ ਦੱਸਿਆ ਵੀ ਲਗਭਗ 2 ਕਰੋੜ ਰੁਪਇਆ ਤਾਂ ਸਾਡੇ ਗ੍ਰਿਡ ਦੇ ਉੱਤੇ ਲਾਇਆ ਜਾਏਗਾ, ਜਿਹੜੇ ਗ੍ਰਿਡ ਦੀ ਕਪੈਸਿਟੀ ਘੱਟ ਹੈ, ਇਹ ਵਧਾਈ ਜਾਏਗੀ ਅਤੇ ਜੋ ਝਨੀਰੋਂ ਲਾਈਨ ਆਏਗੀ, ਉਹ ਤਕਰੀਬਨ ਪਹਿਲਾਂ ਜਿਵੇਂ ਉਸ ਤੋਂ ਡੇਢੀ ਕੀਤੀ ਜਾਏਗੀ। ਲਗਭਗ 20 ਕਰੋੜ ਰੁਪਇਆ ਉੱਥੇ ਖਰਚ ਕੀਤਾ ਜਾਏਗਾ। ਜੋ ਟਰਾਂਸਫਾਰਮ ਹੈ, 15 ਨਵੇਂ ਟਰਾਂਸਫਾਰਮ ਰੱਖੇ ਜਾਣਗੇ ਤੇ 11 ਟਰਾਂਸਫਾਰਮਾਂ ਦੀ ਮੁਰੰਮਤ ਕੀਤੀ ਜਾਵੇਗੀ। ਸੋ ਲਗਭਗ 23 ਕਰੋੜ 60 ਲੱਖ ਰੁਪਇਆ ਸਰਦੂਲਗੜ੍ਹ ਦੇ ਉੱਤੇ ਖਰਚ ਕੀਤਾ ਜਾਵੇਗਾ। ਅਸੀਂ ਬਿਜਲੀ ਬੋਰਡ ਮਹਿਕਮੇ ਦਾ, ਐਕਸੀਅਨ ਸਾਹਿਬ ਦਾ, ਖਾਸ ਕਰ ਸਾਡੇ ਗੁਰਪ੍ਰੀਤ ਸਿੰਘ ਜੀ ਬਣਾਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਰਦੂਲਗੜ੍ਹ ਨੂੰ ਇਹ ਦੇਣ ਦਿੱਤੀ। ਧੰਨਵਾਦ।
ਸਭ ਤੋਂ ਪਹਿਲਾਂ ਤਾਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆ ਕੇ ਇੱਥੇ ਸਾਡੀ ਪੂਰੀ ਕਵਰਿੰਗ ਕੀਤੀ ਹੈ। ਉਸ ਤੋਂ ਬਾਅਦ ਮੈਂ ਧੰਨਵਾਦ ਸੀਐਮ ਸਾਹਿਬ ਦਾ ਕਰਦਾ, ਐਮਐਲਏ ਸਾਹਿਬ ਕਰਦਾ ਔਰ ਬਿਜਲੀ ਬੋਰਡ ਦੀ ਮੈਨੇਜਮੈਂਟ ਦਾ ਕਰਦਾ। ਨਾਲ ਦੀ ਨਾਲ ਇੱਥੋਂ ਦਾ ਐਸਡੀਓ ਸਾਹਿਬ, ਜੇਈ ਸਾਹਿਬ, ਐਕਸੀਅਨ ਸਾਹਿਬ, ਜਿਨ੍ਹਾਂ ਨੇ ਇੱਥੋਂ ਐਸਟੀਮੇਟ ਬਣਾ ਕੇ ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤਾ ਸੀ। ਮੰਗ ਪੱਤਰ ਦੇ ਤਹਿਤ ਸਰਦੂਲਗੜ੍ਹ ਦੇ ਵਿੱਚ ਜੋ ਮਗਰਲਾ ਸੀਜ਼ਨ ਸੀ 24 ਵਾਲਾ, ਬੜੇ ਫਿਊਜ਼ ਉੱਡਦੇ ਸੀ ਔਰ ਮੈਂ ਆਪ ਖੁਦ ਰਾਤ ਨੂੰ 12-12 ਵਜੇ ਜੇਈ ਸਾਹਿਬ ਨੂੰ ਉਠਾ ਕੇ, ਬੰਦਿਆਂ ਨੂੰ ਉਠਾ ਕੇ, ਫਿਊਜ਼ ਲਵਾ ਕੇ, ਜੰਪਰ ਲਵਾ ਕੇ ਮਸਲੇ ਹੱਲ ਕਰਦੇ ਰਹੇ। ਉਸ ਤਹਿਤ ਇਸ ਤੋਂ ਪਹਿਲਾਂ ਵੀ ਕਾਫੀ ਟਰਾਂਸਫਾਰਮਰ ਲੱਗੇ ਸਰਦੂਲਗੜ੍ਹ ਦੇ ਅੰਦਰ। ਆ ਹੁਣ ਜਿਹੜੇ 15 ਟਰਾਂਸਫਾਰਮ ਹੈ, ਇੱਕ ਲੱਗ ਗਿਆ, 14 ਹੋਰ ਲੱਗਣੇ ਨੇ ਔਰ 11 ਟਰਾਂਸਫਾਰਮ ਅਪ ਹੋਣੇ ਨੇ, 25 ਤੋਂ 63, 63 ਤੋਂ 100, 100 ਤੋਂ 200। ਬੜੀ ਖੁਸ਼ੀ ਦੀ ਗੱਲ ਹੈ ਸਰਦੂਲਗੜ੍ਹ ਦੇ ਅੰਦਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੀ ਪੈਡੀ 'ਚ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ। ਦੂਜੀ ਗੱਲ, ਜੋ 66 ਕੇਵੀ ਸਾਡੀ ਲਾਈਨ ਹੈ, ਝੁਨੀਰ ਤੋਂ ਸਰਦੂਲਗੜ੍ਹ ਆਉਂਦੀ ਹੈ, ਉਹ ਪੈਡੀ ਸੀਜ਼ਨ ਦੇ ਵਿੱਚ ਪੰਜਾਬੀ 'ਚ ਕਹਿਣ ਦਾ ਭਾਵ ਆ ਵੀ ਉਹ ਤਾਰਾਂ ਪਿਘਲਦੀਆਂ ਸੀ, ਉਹ ਤਾਰਾਂ ਨੂੰ ਬਦਲ ਕੇ ਮੋਟੀਆਂ ਪੈ ਜਾਣਗੀਆਂ, ਉਹਦਾ ਹੱਲ ਹੋ ਜੂ। ਜੋ ਸਾਡੇ ਇੱਥੇ ਗ੍ਰਿਡ ਦੇ ਕੋਈ ਟਰਾਂਸਫਾਰਮਰ ਸੀਗਾ, ਉਹ 20 ਕੇਵੀ ਦਾ ਸੀਗਾ, ਹੁਣ ਉਹ 31.5 ਦਾ ਲੱਗ ਜਾਣਾ ਹੈ, ਡੇਢਾ ਹੋ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀਆਂ ਮਰਜ਼ੀਆਂ ਮੋਟਰਾਂ ਲੱਗ ਜਾਣ, ਕਨੈਕਸ਼ਨ ਵੱਧ ਜਾਣ, ਸਾਡੇ ਇਹ ਟਰਾਂਸਫਾਰਮਰ ਤੇ ਕੋਈ ਫਰਕ ਨਹੀਂ ਪੈਣਾ। ਇਸ ਲਈ ਅਸੀਂ ਧੰਨਵਾਦੀ ਹਾਂ। ਤੁਹਾਡੇ ਜ਼ਰੀਏ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਐਮਐਲਏ ਸਾਹਿਬ ਦਾ, ਸੀਐਮ ਸਾਹਿਬ ਦਾ ਔਰ ਪੰਜਾਬ ਸਰਕਾਰ ਦਾ। ਇਸ ਤੋਂ ਪਹਿਲਾਂ ਕਿਸੇ ਸਰਕਾਰ ਨੇ ਇਹੋ ਜਿਹਾ ਧਈਆ ਨਹੀਂ ਚੱਕਿਆ, ਧਿਆਨ ਨਹੀਂ ਦਿੱਤਾ ਸੀਗਾ, ਲੋਕ ਵਿਲਕਦੇ ਵੇਖੀ ਗਏ। ਜਾਂ ਹੁਣ ਬਿਜਲੀ ਦੀ ਗੱਲ ਲਾ ਲਓ, ਰਾਤ ਨੂੰ ਮੋਟਰਾਂ, ਹੁਣ ਮੋਟਰਾਂ ਤੇ ਜਾਣ ਦੀ ਲੋੜ ਨਹੀਂ, ਪਾਣੀ ਦੀ ਲਾ ਲਓ, ਸਭ ਟੇਲਾਂ ਤੇ ਪਾਣੀ ਗਿਆ। ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਹੈ ਬਿਜਲੀ ਬੋਰਡ ਦਾ ਔਰ ਪੰਜਾਬ ਸਰਕਾਰ ਦਾ।
ਪਹਿਲਾਂ ਤਾਂ ਜੀ ਅਸੀਂ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਮਿਹਨਤ ਸਦਕਾ ਤੁਸੀਂ ਵੀ ਦੇਖਦੇ ਹੋ ਤੇ ਅਸੀਂ ਵੀ ਰੋਜ਼ ਦੇਖਦੇ ਹਾਂ ਕਿ ਹਲਕੇ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਨਵਾਂ ਪ੍ਰੋਜੈਕਟ ਲਿਆਂਦਾ ਜਾਂਦਾ ਹੈ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖੀਏ, ਕੱਲ੍ਹ ਪਰਸੋਂ ਦੀ ਗੱਲ ਹੈ, ਕਰੋੜਾਂ ਰੁਪਈਆਂ ਦੀ ਲਾਗਤ ਨਾਲ ਜੋ ਸੜਕਾਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਉਸ ਦੇ ਨਾਲ ਹੀ ਮੇਨ ਜੋ ਮੈਂ ਕਹਿਣਾ ਹੈ, ਸਾਡੀ ਮੁੱਖ ਮੰਗ ਸੀ, ਪਿਛਲੇ ਲੰਬੇ ਸਮੇਂ ਤੋਂ ਸਾਰਾ ਸ਼ਹਿਰ ਵੀ ਇਸ ਦੀ ਮੰਗ ਮੰਗ ਰਿਹਾ ਸੀ ਤੇ ਜੋ ਉਸ ਦਾ ਅਸੀਂ ਧੰਨਵਾਦ ਐਮਐਲਏ ਸਾਹਿਬ ਦਾ ਕਰਦੇ ਹਾਂ ਕਿ ਸਾਨੂੰ ਜੋ ਵੱਡੀ ਰਾਸ਼ੀ ਹੈ ਸਰਦੂਲਗੜ੍ਹ ਨੂੰ ਦਿੱਤੀ ਗਈ ਹੈ। ਉਸ ਦੇ ਲਈ ਮੈਂ ਸਾਡੇ ਸਾਰੇ ਜਿੰਨੇ ਅਫਸਰ ਸਾਹਿਬਾਨ ਨੇ, ਮਨਜੀਤ ਸਿੰਘ ਜੀ ਖੜੇ ਨੇ ਸਾਡੇ ਐਸਡੀਓ ਸਾਹਿਬ, ਨਾਲ ਨਿਤਿਨ ਜੀ ਜੇਈ ਸਾਹਿਬ ਨੇ ਤੇ ਹੋਰ ਵੀ ਜਿੰਨੇ ਮੁਲਾਜ਼ਮ ਵੀਰ ਨੇ, ਇਹ ਸਮੇਂ-ਸਮੇਂ ਤੇ ਜੋ ਸ਼ਹਿਰ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਘਾਟ ਹੁੰਦੀ ਹੈ, ਉਸ ਦੇ ਬਾਰੇ ਸਾਨੂੰ ਜਾਣੂ ਕਰਾਉਂਦੇ ਆ ਤੇ ਅਸੀਂ ਉਹ ਜੋ ਅੱਗੇ ਐਮਐਲਏ ਸਾਹਿਬ ਦੇ ਧਿਆਨ 'ਚ ਲਿਆਉਂਦੇ ਆ ਤੇ ਉਹ ਅੱਗੇ ਸਰਕਾਰ ਦੇ ਧਿਆਨ 'ਚ ਲਿਆ ਕੇ ਇਸ ਨੂੰ ਜੋ ਪੂਰਾ ਕਰਦੇ ਆ। ਜੋ ਇਹ ਵੱਡੀ ਰਾਸ਼ੀ ਹੈ ਸਰਦੂਲਗੜ੍ਹ ਦੇ ਵਿੱਚ ਲਾਈ ਜਾਣੀ ਹੈ, ਜਿਸ ਦੇ ਵਿੱਚ ਲਗਭਗ 15 ਟਰਾਂਸਫਾਰਮ ਨੇ, ਟਰਾਂਸਫਾਰਮ ਨਵੇਂ ਲਾਏ ਜਾਣੇ ਆ, ਜਿਸ ਦੇ ਵਿੱਚ 11 ਵੱਡੇ ਕੀਤੇ ਜਾਣੇ ਆ। ਉਸ ਤੋਂ ਇਲਾਵਾ ਜੋ ਕਿ ਸਾਨੂੰ ਝੁਨੀਰ ਤੋਂ 66 ਕੇਵੀ ਵਾਲੀ ਲਾਈਨ ਆਉਂਦੀ ਹੈ, ਉਸ ਦੀ ਜੋ ਸ਼ਮਤਾ ਹੈ ਉਹ ਵੀ ਆਪਣੀ ਲਾਈਨ ਦੀ ਵਧਾਈ ਜਾਣੀ ਹੈ। ਤੇ ਇੱਕ ਜੋ ਮੇਨ ਮੈਂ ਕਹਿਣਾ ਸਾਰਿਆਂ ਤੋਂ ਵੱਡਾ ਸਾਨੂੰ ਖੁਸ਼ੀ ਦੀ ਗੱਲ ਹੈ ਸਾਡੇ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਗਰਮੀ ਦੇ ਵਿੱਚ ਆਉਣ ਵਾਲੀਆਂ ਜੋ ਦਿੱਕਤਾਂ ਨੇ, ਉਹਨਾਂ ਤੋਂ ਸਾਰੇ ਸ਼ਹਿਰ ਵਾਸੀਆਂ ਨੂੰ ਨਿਜਾਤ ਮਿਲੂਗੀ।
ਠੀਕ ਹੈ ਜੀ।
ਅੱਜ ਜਿਹੜਾ ਬਿਜਲੀ ਮਹਿਕਮੇ ਵੱਲੋਂ ਪਹਿਲਾਂ ਐਸਟੀਮੇਟ ਬਣਾਇਆ ਗਿਆ ਸੀ 23 ਕਰੋੜ 60 ਲੱਖ ਦੇ ਕਰੀਬ, ਉਹਦਾ ਪੈਸਾ ਅੱਜ ਇਸ਼ੂ ਹੋ ਗਿਆ ਹੈ, ਉਹ ਕੰਮ ਸਟਾਰਟ ਹੋ ਗਿਆ ਹੈ। ਅਸੀਂ ਉਹਦੇ ਵਾਸਤੇ ਸਾਡੀ ਭਗਵੰਤ ਮਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ। ਨਾਲ ਦੀ ਨਾਲ ਅਸੀਂ ਸਾਡੇ ਮਿਹਨਤੀ ਐਮਐਲਏ ਸਾਹਿਬ ਗੁਰਪ੍ਰੀਤ ਸਿੰਘ ਜੀ ਬਣਾਵਾਲੀ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਬਹੁਤ ਇਲਾਕੇ ਦੀ ਲੋੜ ਸੀ ਕਿ ਬਿਜਲੀ ਦੀ ਬ੍ਰੇਕਡਾਊਨ ਹੁੰਦਾ ਸੀ ਵਾਰ-ਵਾਰ। ਸੋ ਹੁਣ ਅਸੀਂ ਜਿਹੜਾ ਪੈਸਾ ਆ ਗਿਆ, ਹੁਣ ਅਸੀਂ ਮਹਿਕਮੇ ਤੋਂ ਵੀ ਆਸ ਕਰਦੇ ਹਾਂ। ਪਹਿਲਾਂ ਵੀ ਮਹਿਕਮਾ ਬਹੁਤ ਮਿਹਨਤ ਨਾਲ ਲੱਗਿਆ ਹੋਇਆ ਹੈ, ਪਰ ਹੁਣ ਅਸੀਂ ਆਸ ਕਰਦੇ ਹਾਂ ਵੀ ਜਿਹੜੇ ਪੈਸੇ ਆਏ ਆ, ਇਹ ਸਹੀ ਤਰੀਕੇ ਨਾਲ ਯੂਜ਼ ਹੋ ਕੇ ਲੋਕਾਂ ਨੂੰ ਸੁੱਖ ਸੁਵਿਧਾ 'ਚ ਵਾਧਾ ਹੋਵੇ, ਤਾਂ ਕਿ ਲੋਕਾਂ ਨੂੰ ਕੋਈ ਬਿਜਲੀ ਦੀ ਸਮੱਸਿਆ ਨਾ ਆਵੇ। ਸੋ ਸਾਰਿਆਂ ਦਾ ਅਸੀਂ ਇਸੇ ਕਰਕੇ ਧੰਨਵਾਦ ਕਰਦੇ ਹਾਂ।